ਆਹ ਜਿਹੜਾ ਰਾਹ ਵਾ ਨਾ, ਮੇਨ ਨੀ ਗਾ।
ਇਹ ਮੇਨ ਕਿਤੇ, ਇਹ ਦੂਜਾ ਵਾ।
ਠੀਕ ਆ ਨਾ?
ਹਾਂ, ਇਹ ਤੋਂ
ਜਿੱਦਾਂ ਹੁਣ ਸਿੰਘ ਬੇਲੇ ਆਲੀ ਸੜਕ ਆ, ਉਹ ਪਰਾਂ ਸਿੰਘ ਬੇਲਿਓਂ ਨਿਕਲ ਕੇ ਸਾਡੇ ਉਹ ਨੰਗਲ ਨੂੰ ਜਾਂਦੀ ਕਿ ਨਹੀਂ? 8 ਕਰਮ ਦੀ ਪੂਰੀ ਸੜਕ ਆ, ਉਹ ਮੇਨ ਸੜਕ ਆ। ਸੁਣ ਲਈ ਗੱਲ? ਉਧਰ ਆਪਣੀ ਗਲਤੀ ਆ ਲੋਕਾਂ ਦੀ, ਆਪਾਂ ਰਾਹ ਮਿੰਨਤਾਂ ਨਾਲ ਜਾਂ ਪਿਆਰ ਨਾਲ ਜਾਂ ਕਿਸੇ ਢੰਗ ਨਾਲ ਛਡਾਇਆ ਤਾਰੀ ਤੋਂ।
ਹਾਂ।
ਕੋਈ ਰਾਹ ਇੱਧਰ ਹੈ ਨੀ ਗਾ। ਠੀਕ ਆ ਨਾ? ਆਪਾਂ ਲੋਕਾਂ ਦਾ ਗਾਂਹ ਵਾਸਤੇ ਇਹ ਗੱਲ ਸੋਚੋ। ਮੇਰੀ ਗੱਲ ਗਾਂਹ ਚਲੋ, ਹੁਣ ਜਿਹੜੀ ਪਿਛਲੀ ਲੰਘ ਗਈ, ਉਹ ਤੇ ਲੰਘ ਗਈ, ਉਹਨੂੰ ਕੀ ਆਪਾਂ ਰੋਣੇ ਰੋਣੇ ਆ।
ਹਾਂ, ਹਾਂ।
ਜਿਹੜੀ ਗਾਂਹ ਵਾਲੀ ਗੱਲ ਆਉਣੀ ਕਿ ਨਹੀਂ?
ਹਾਂ।
ਨਾ ਬਾਬੇ ਹਟਣੇ ਆ ਤੇ ਨਾ ਲੋਕਾਂ ਨੇ ਢਾਉਣੇ ਹੀ ਆ। ਇੱਕ ਮਿੰਟ ਮੇਰੀ ਗੱਲ ਸੁਣੋ। ਗਾਂਹ ਵਾਲੀ ਗੱਲ ਜਿਹੜੀ ਸੋਚਣੀ ਕਿ ਨਹੀਂ, ਆਪਣਾ ਰਾਹ ਇੱਧਰੋਂ ਡੱਕੋ।
ਹਾਂ।
ਠੀਕ ਆ ਕਿ ਨਹੀਂ?
ਨਹੀਂ, ਠੀਕ, ਠੀਕ ਗੱਲ ਤੇਰੀ।
ਹਾਂ, ਮੇਨ ਸੜਕ ਜਿਹੜੀ ਆ, ਆਪਾਂ ਜਿੱਦਣ ਉੱਤੇ ਝਗੜਾ ਕੋਈ ਵੀ ਹੋ ਗਿਆ, ਆਪਾਂ ਉਦਣ ਹੀ ਹੇਠਲੇ ਪੱਲੇ।
ਤੂੰ ਆਪੇ ਕਹਿਣਾ ਵਾ ਵੀ ਬਚਾਉਣੇ ਆ, ਉਹ ਗਾਂਹ ਨੂੰ ਕਹਿੰਦੇ ਆ ਵੀ ਪੰਚਾਇਤ ਗਾਚਾ ਬੀਜ ਦੇਣਾ ਵਾ।
ਇਹ ਰਾਹ ਜਿਹੜਾ ਕਿ ਨਹੀਂ ਕੌਣ?
ਉੱਥੇ ਸਾਰਾ ਗਾਚਾ ਚਰੂਗੀ ਪੰਚਾਇਤ ਚ, ਦੋ ਦਿਨ ਗਾਈਆਂ ਰਹਿਣਗੀਆਂ।
ਤੇ ਰਹਿਣ ਤੇ ਬੀਜ ਤੇ ਸਾਡਾ ਕੀ ਉੱਥੇ ਵਿਗੜਦਾ? ਹਲੇ ਆ ਤੂੰ ਚੁੱਕ ਕੇ ਪੰਚਾਇਤ ਗਾਚਾ ਬੀਜ ਤੇ ਆ ਤੇਰਾ ਪਿਓ ਅਗਲੇ ਦੇ ਚੁੱਕ ਕੇ ਗਾਂਹ ਜਾਣਾ।
ਅਗਲੇ ਕੋਈ ਟਾਈਮ ਲੈ ਲੈ।
ਭੈਣ ਦੀ ਫੁੱਦੀ ਆ, ਬਾਬਿਆਂ ਦੇ ਸਾਨੂੰ ਤੇ ਦਾਣੇ ਘੱਲ ਦੇਣੇ, ਇਹਨੂੰ ਤਾਂ ਘਲਾ ਗਾਂਹ ਸਿੰਘ ਬੱਲੇ ਆ ਉੱਥੇ ਮੜੀਆਂ ਚ।
ਲਖਿਆ।
ਆਹੋ, ਸਾਨੂੰ ਨੀ ਕੋਈ ਪਰਵਾਹ।
ਕੋਈ ਨਹੀਂ, ਕੋਈ ਨਹੀਂ, ਉਹ ਗੱਲ ਸੁਣ।
ਹਾਂਜੀ, ਇਹ ਮੇਰੀ ਗੱਲ ਸੁਣ।
ਓਏ, ਤਿਆਰ ਹੋਇਆ ਤੇ ਰੋਜ਼ ਜਾਂਦਾ ਵਾ, ਐਸੇ ਕੰਮ ਤੋਂ ਮਗਰੋਂ ਤਿਆਰ ਵਾ।
ਕੱਖ ਨਹੀਂ ਹੁੰਦਾ। ਇਹ ਐਵੇਂ
ਤੇਰੀ ਭੈਣ ਨੂੰ ਲਾਹਨਤ, ਜੇ ਬਿੰਦੂ ਦੇ ਕਮਾਦ ਵਾਹੁਣਾ ਤਾਂ ਵੀ ਅਸੀਂ, ਤੇ ਜੇ ਪੈਲੀ ਦੇਣੀ ਤੇ ਭੈਣ ਬਿੰਦੂ ਨੂੰ ਹੀ ਹੋਣੀ, ਹੋਰ ਕੋਈ ਭੈਣ ਲਾਗੇ ਬੰਨੇ ਪਿੰਡ 'ਚ ਬੰਦਾ ਹੀ ਨਹੀਂ, ਸਾਲਾ ਖੋਤੇ ਦਾ ਨਾ ਹੋਵੇ ਤੇ।
ਤੇ ਤੂੰ ਤਾਂ
ਹੋਰ ਕਿਹਨੂੰ ਦੇ ਦੇ ਸਾਲਿਆ, ਉਹਨੂੰ ਢੁਆ ਦੇਣਾ।
ਮੈਂ ਕਿਹਾ ਜਿਹੜਾ ਪੈਸੇ ਦਊ ਉਹ ਲੈ ਲੈ।
ਉਹ ਲੈ ਲੋ ਜਿਹੜਾ ਮਰਜ਼ੀ ਆ, ਮੈਂ ਇਹਨੂੰ ਲੈਣੀ ਆ।
ਆਹੋ।
ਤੂੰ ਲੈਣੀ ਕਿ ਮੈਂ ਲੈਣੀ ਆ?
ਚੱਲ ਉਹ ਨਹੀਂ ਕੋਈ ਗੱਲ। ਉਹ ਗੱਲ ਕਰਦੇ ਵੀ ਜਿਹੜਾ ਰੱਬ ਨੇ ਕਰਮਾਂ 'ਚ ਲਿਖਿਆ ਉਹ ਦੇ ਹੀ ਦੇਣਾ, ਭਾਵੇਂ ਜੋ ਮਰਜ਼ੀ ਕਰੋ।
ਐ ਕਹਾਣੀ ਜੋ
ਉਹ ਖੜਾ ਕਰੋ।
ਟਾਈਮ ਲਈ
ਉਹ ਘੱਲੂਆ ਬਾਬਾ ਉੱਤੇ ਬੈਠਾ।
ਨਹੀਂ, ਬਾਬਾ ਤੇ ਘੱਲਵਾਂ ਬੈਠਾ ਪਰ
ਅਸੀਂ ਤਾਂ ਇੱਕੋ ਗੱਲ ਆਹੁੰਦੇ ਆ, ਵੇਖੋ ਗੱਲ ਸਿੱਧੀ ਕਰਨੀ ਚਾਹੀਦੀ ਆ। ਜਿੱਦਣ ਕਿਸੇ ਬੰਨੇ ਕੋਈ ਗੱਲਬਾਤ ਹਿੱਲ ਜੁਲ ਹੋ ਗਈ ਨਾ, ਹੋ ਗਈ ਨਾ, ਕਿਸੇ ਨੇ ਕਿਸੇ ਨੂੰ ਬੁਰਾ ਨਹੀਂ ਜੇ ਆਖਣਾ, ਸਾਰਿਆਂ ਜਿਹੜਾ ਅਗਾੜੀ ਫਸ ਗਿਆ ਉਹਨੂੰ ਆਖਣਾ ਇਹ ਭੈਣ ਚੋਦ ਦਾ ਕਸੂਰ ਸੀ, ਸਾਲਾ ਅਗਾੜੀ ਕਿਉਂ ਹੋਇਆ ਇਹ?
ਗੱਲ ਠੀਕ ਹੈ।
ਨਹੀਂ, ਠੀਕ ਗੱਲ।
ਹੈਂ?
ਸਹੀ ਗੱਲ ਹੈ।
ਭਾਵੇਂ ਸਾਰੇ
ਏਕਾ ਨਹੀਂ ਹੈਗਾ।
ਆਹੋ, ਏਕਾ ਹੈ ਨਹੀਂ ਲੋਕਾਂ
ਏਕਾ ਨਹੀਂ ਹੈਗਾ। ਜਿਹੜੀ ਗੱਲ ਆ, ਏਕਾ ਨਹੀਂ ਹੈਗਾ।
ਆਹ ਗੱਲ ਅਸੀਂ ਆਹੁੰਦੇ ਆ ਵੀ ਆਪਣਾ ਟਾਈਮ ਪਾਸ ਕਰੋ।
ਤੇ ਤੂੰ ਗੱਲ ਸੁਣ ਮੇਰੀ, ਗਾਂਹ ਹੁਣ, ਗਾਂਹ ਪੈਲੀ ਠੇਕੇ ਦੇ ਦੇ ਉਹਨੂੰ।
ਕਿਹਨੂੰ? ਇਹਦੀ ਤੇ ਆਪਣੀ ਨਹੀਂ ਅਗਲੇ ਰਹਿਣ ਤੀ ਤੇ ਮੇਰੀ ਇਹਦੇ ਕੋਲ ਤੇ ਇੱਕ ਘੰਟਾ ਨਹੀਂ ਰਹਿਣ ਦੇਣੀ।
ਕੋਈ ਗੱਲ ਨਹੀਂ।
ਚੱਲ ਇਹਨੂੰ ਆਖ, ਕਰ ਲੈ ਗੱਲ। ਜਾ, ਮੈਂ ਪੈਸੇ ਵੀ ਨਹੀਂ ਲੈਂਦਾ, ਗਾਂਹ ਮੇਰੀ ਪੈਲੀ ਵਾਹ ਲੈ ਤੇ ਚੁੱਪ ਕਰਕੇ ਮੰਜੀ ਮੇਰੀ ਵੱਲ ਲੈ ਦੇ।
ਲੈ।
ਨਹੀਂ, ਮੈਂ ਇੰਨੇ ਜੋਗਾ ਨਹੀਂ ਹੈਗਾ।
ਲੈ, ਭੈਣੀ ਹੋਣਾ ਇੰਨੇ ਜੋਗਾ ਨਹੀਂ ਹੈਗਾ ਤੇ ਤੂੰ ਜੋਗਾ ਹੋ ਨਾ ਹੋ। ਹਾਂ।
ਇਹਨਾਂ ਦਾ ਕੀ, ਮੇਰਾ ਵੀ
ਉਹਨਾਂ ਇਹਨਾਂ ਪਤਾ ਟਕਾ ਨੂੰ ਕੀ ਆਖਣਾ, ਇਹਨਾਂ ਆਖਣਾ ਸਾਲਿਆਂ ਨੇ ਮੰਗੀ ਨੇ ਪੈਲੀ ਨਾਲ ਵਾਹ ਲੈਣੀ, ਇਹਦਾ ਕੰਮ ਕਰ ਦਿਓ, ਇਹਨੂੰ ਚੁੱਕ ਲਓ।
ਨਹੀਂ, ਤੇਰਾ ਮਰਵਾਉਣ ਦਾ ਇਰਾਦਾ ਇਹਨੂੰ।
ਤੇ ਅਗਲਿਆਂ ਨੇ ਮਾਰ ਦੇਣੀ ਆ ਜਦੋਂ ਇਹਨੂੰ, ਮੇਰੀ ਗੱਲ ਸੁਣ।
ਇਹ ਤੂੰ ਪੈਲੀ ਠੇਕੇ ਦੇਣੀ ਆ, ਤੂੰ ਫਿਰ ਉਹਨੂੰ ਫਿਰ ਜਾਂ ਤਾਂ ਉਹਦੇ ਗੋਡੇ ਗਰੀਸ ਕਰਾਏਂਗਾ ਤੇ ਜਾਂ ਫਿਰ ਮਾਰੇਂਗਾ ਉਹਨੂੰ, ਹੋਰ ਕੀ ਆ ਫਿਰ। ਹਾਂ, ਤਾਂ ਕੰਮ ਦੋਵੇਂ ਕਰਾਉਣੇ, ਤੂੰ ਪੈਲੀ ਤੋਂ ਬਗੈਰ ਚੰਗਾ ਹੋ।
ਠੇਕੇ ਕਰਨੀ ਕੀ ਆ?
ਉਹ ਤੂੰ ਇਹਦੀ ਪੈਲੀ ਦੇ ਬਗੈਰ ਚੰਗਾ।
ਉਹ ਮੈਂ ਜਿਹੜੇ ਇਹ ਜਿੱਥੇ ਪੜ੍ਹਿਆ ਉਹਦੇ ਤੇ ਹੀਟਾਂ ਲਾਈਆਂ।
ਗੱਲ ਠੀਕ ਆ।
ਇਹਦੇ ਗੋਡੇ ਨਿਕਲ ਗਏ,
ਇਹਨੂੰ ਮੇਰੀ ਗੱਲ ਸੁਣ।
ਭੈਣ ਚੋਦ ਦੇ।
ਇਹਨੂੰ ਮੈਂ ਦੋ ਪੈਲੀਆਂ ਠੇਕੇ ਤੇ ਦੇਤੀਆਂ, ਇਹਨੂੰ ਤਾਂ 25-30 ਜਿਹੜੀਆਂ ਲਈਆਂ ਉਹ ਵੀ ਡੱਕ ਦੇਣੀਆਂ। ਗਾੜੀ ਕੋਈ ਮਿਹਨਤੀ ਨਹੀਂ ਆਉਣ ਦੇਣਾ। ਔਂਤਰਾ ਐਡਾ ਬੈਠਾ ਰਿਹਾ ਇੱਥੇ ਹੀ ਚੰਗਾ।
ਉਹਨੇ ਤੇਰੀ ਅਸੀਂ ਪੈਲੀ ਲੈ ਵੀ ਨਹੀਂ ਸਕਦੇ।